8th class 2.3 ਹੱਲ ਕਰੋ। ਪਹਿਲਾ ਸਵਾਲ, n ਬਟਾ 2 ਮਾਈਨਸ 3n ਬਟਾ 4 ਪਲੱਸ 5n ਬਟਾ 6 ਬਰਾਬਰ 21। ਪਹਿਲਾਂ ਇਹਨਾਂ ਦਾ ਹਰ ਦੇਖੋ ਅਲੱਗ-ਅਲੱਗ ਹੈ। ਸਭ ਤੋਂ ਪਹਿਲਾਂ ਇਹਨਾਂ ਦੇ ਐਲਸੀਐਮ ਲਓ। ਐਲਸੀਐਮ ਲਈਏ ਤਾਂ ਕੀ ਬਣਦਾ ਹੈ? 2 4 6 ਦਾ ਐਲਸੀਐਮ, 2 4 6 ਐਲਸੀਐਮ ਲਓ 2 ਤੇ 2 ਏਕਮ 2, 2 ਦੂਣੀ 4, 2 ਤੀਆ 6। ਹੁਣ ਕਿਸੇ ਟੇਬਲ ਤੇ ਨਹੀਂ ਚੱਲਦਾ, ਗੁਣਾ ਕਰ ਦਿਓ, ਇੱਕ ਨੂੰ ਛੱਡ ਦਿਓ। 2 ਗੁਣਾ 2 ਗੁਣਾ 3, 2 ਦੂਣੀ 4, 4 ਤੀਏ 12। ਐਲਸੀਐਮ ਕਿੰਨਾ ਆ ਗਿਆ? 12। ਦੋਨੇ ਪਾਸੇ 12 ਨਾਲ ਗੁਣਾ ਕਰੋ। ਦੋਨੋਂ ਪਾਸੇ 12 ਨਾਲ ਗੁਣਾ ਕਰਾਂਗੇ ਤਾਂ ਕਿੰਨੀਆਂ ਟਰਮ ਹੈ? 1, 2, 3, 4। ਚਾਰੇ ਟਰਮਾਂ ਨੂੰ 12 ਨਾਲ ਗੁਣਾ ਕਰੋ। ਬਟਾ 2 ਮਾਈਨਸ 12 ਗੁਣਾ 3n ਬਟਾ 4 ਪਲੱਸ 5n ਬਟਾ 6 ਗੁਣਾ 12, 21 ਗੁਣਾ 12, 12। ਜੋ ਕੱਟੀ ਦੇ ਕੱਟੋ 2 ਤੇ 2 ਛਿਕੇ 12, 4 ਤੀਏ 12, ਇੱਥੇ 5 ਦਾ 5, 6 ਦੂਣੀ 12, ਬਸ 6 ਗੁਣਾ n 6n minus 3 ਤੀਆ 9n plus 5 ਦੂਣੀ 10n। 21 ਨੂੰ 12 ਨਾਲ ਗੁਣਾ ਕਰੋ, ਕੀ ਬਣਦਾ? 21 ਦੂਣਾ 42, 4, 21 ਤੇ 4 25। ਇਹ ਦੋਨੇ ਪਲੱਸ ਦੇ ਹੈ, ਪਲੱਸ ਕਰੋ। 6 ਤੇ 10 16n minus 9n ਬਰਾਬਰ 252। 16n ਦੇ ਵਿੱਚ 9n ਘਟਾਈਏ ਤਾਂ 7n ਬਟਾ 252, n ਬਰਾਬਰ 252। ਇੱਧਰ ਗੁਣਾ ਚ ਇੱਧਰ ਆ ਕੇ ਬਟੇ ਚ ਹੋ ਗਿਆ। 7 ਤੇ 21, 7 ਛੇ 42, n ਬਰਾਬਰ 36। ਇਹ ਆਪਣਾ ਪਹਿਲੇ ਸਵਾਲ ਦਾ ਆਨਸਰ ਆ ਗਿਆ। ਦੂਜਾ ਸਵਾਲ, L ਬਟਾ 2 ਮਾਈਨਸ 1 ਬਟਾ 5 ਬਰਾਬਰ 1 ਬਟਾ 3 ਪਲੱਸ 1 ਬਟਾ 4। ਸਭ ਤੋਂ ਪਹਿਲਾਂ ਇਹਨਾਂ ਦਾ ਐਲਸੀਐਮ, ਬਟਾ ਖਤਮ ਕਰੋ, ਬਟੇ ਵਾਲੀ ਸੰਖਿਆ ਖਤਮ ਕਰੋ। 2, 5, 3 ਤੇ 4 ਦਾ 2 ਤੇ ਚਲਾਓ। 2 ਤੇ 1 2, 5 ਦਾ 5, 3 ਦਾ 3, 2 ਦੂਣੀ 4। ਹੁਣ ਕਿਸੇ ਟੇਬਲ ਤੇ ਨਹੀਂ ਚੱਲਦਾ। ਐਲਸੀਐਮ ਲੈਣ ਵਾਸਤੇ ਗੁਣਾ ਕਰੋ, ਇੱਕ ਨੂੰ ਛੱਡ ਦਿਓ। 2 ਗੁਣਾ 5 ਗੁਣਾ 3 ਗੁਣਾ 2, 2 5 10, ਤੀਆ 30, ਦੂਣਾ 60। ਤਾਂ ਦੋਨੋਂ ਪਾਸੇ 60 ਨਾਲ ਗੁਣਾ ਕਰੋ। 60 ਗੁਣਾ L ਬਟਾ 2 ਮਾਈਨਸ 1 ਬਟਾ 5 ਗੁਣਾ 60, 60 ਗੁਣਾ L ਬਟਾ 3 ਪਲੱਸ 60 ਗੁਣਾ 1 ਬਟਾ 4।
20 ਤੀਆ 60, 5 ਬਾਰੀਆ 60, 30 ਦੂਣਾ 60। 30 ਨੂੰ L ਨਾਲ ਗੁਣਾ ਕੀਤਾ, 30 L ਆ ਗਿਆ, ਮਾਈਨਸ 12 ਬਰਾਬਰ 20 ਗੁਣਾ L ਕਿੰਨਾ ਆ ਗਿਆ? 20 L ਆ ਗਿਆ। 4 ਪੰਦਰੀਆ 60, 15 ਏਕਮ 15। ਵਿਅੰਜਕ ਖੱਬੇ ਹੱਥ 30L minus 20L 15, ਆ ਮਾਈਨਸ 12 ਹੈ, ਸੱਜੇ ਹੱਥ ਜਾ ਕੇ ਪਲੱਸ 12 ਹੋ ਗਿਆ। 30 ਚੋਂ 12 ਗਏ 10 ਬਰਾਬਰ 27। ਇਹਦੇ ਨਾਲ ਕੀ ਹੈ? L, ਔਰ L ਬਰਾਬਰ ਇੱਧਰ 27 ਹੈ, ਇੱਧਰ ਗੁਣਾ ਦੇ ਵਿੱਚ 10, ਇੱਧਰ ਆ ਕੇ ਬਟਾ ਆ ਗਿਆ, 27 ਬਟਾ 10 ਆਨਸਰ ਆ ਗਿਆ। ਤੀਜਾ ਸਵਾਲ, m minus m minus 1/2 ਬਰਾਬਰ 1 ਮਾਈਨਸ m minus 2 ਬਟਾ 3। 2 ਤੇ 3 ਦਾ ਐਲਸੀਐਮ ਲਓ, 6 ਆ ਜਾਏਗਾ। ਤਾਂ 1 2 3 4, ਚਾਰੇ ਟਰਮਾਂ ਨੂੰ 6 ਨਾਲ ਗੁਣਾ ਕਰੋ। 6 ਗੁਣਾ m 6m ਹੋ ਗਿਆ, ਮਾਈਨਸ 6 ਗੁਣਾ m minus 1 ਬਟਾ 2। 1 ਨੂੰ 6 ਨਾਲ ਗੁਣਾ ਕੀਤਾ, ਐਸ 1 ਨੂੰ 6 ਨਾਲ ਗੁਣਾ 6 ਆ ਗਿਆ, m minus 2 ਬਟਾ 3 ਗੁਣਾ 6, 3 ਦੂਣੀ 6, 2 ਤੀਆ 6, ਗੁਣਾ ਕਰੋ 6m minus m, 3 ਗੁਣਾ m 3m, minus ਗੁਣਾ ਮਾਈਨਸ ਪਲੱਸ, 3 ਏਕਮ 3, 6 ਮਾਈਨਸ 2 ਗੁਣਾ m 2m, minus ਗੁਣਾ ਮਾਈਨਸ ਪਲੱਸ, 2 ਦੂਣੀ 4। 6m ਦੇ ਵਿੱਚੋਂ 3m ਘਟਾ ਦਿਓ, 3m ਆ ਗਿਆ, ਮਾਈਨਸ 2m ਖੱਬੇ ਹੱਥ ਆ ਕੇ ਪਲੱਸ ਦਾ 2m ਹੋ ਗਿਆ। 6 ਤੇ 4, 6 ਔਰ 4 10 ਹੋ ਗਏ, ਆ ਪਲੱਸ 3 ਆ ਸੱਜੇ ਹੱਥ ਆ ਕੇ ਮਾਈਨਸ 3 ਹੋ ਗਿਆ। 3 ਤੇ 2 5m ਆ ਗਿਆ, ਕਿੰਨਾ ਆ ਗਿਆ? 7। M ਬਰਾਬਰ 7। ਇੱਧਰ m 5m ਦੇ ਨਾਲ 5 ਗੁਣਾ ਸੀ, ਇੱਧਰ ਆ ਕੇ ਬਟੇ ਚ ਆ ਗਿਆ। M ਬਰਾਬਰ 7/5 ਆਨਸਰ ਆ ਗਿਆ। 5x minus 2 ਗੁਣਾ 2x minus 7 ਬਰਾਬਰ 2 ਗੁਣਾ 3x minus 1 plus 7/2। ਪਹਿਲਾਂ ਬਰੈਕਟਾਂ ਨੂੰ ਸੋਲਵ ਕਰਕੇ ਦੇਖੋ, ਕਰੋ। 5x minus 2 ਨੂੰ 2 ਨਾਲ ਗੁਣਾ ਕੀਤਾ 4x, minus ਗੁਣਾ ਮਾਈਨਸ ਪਲੱਸ ਹੋ ਜਾਏਗਾ। 2 ਨੂੰ 7 ਨਾਲ ਗੁਣਾ ਕੀਤਾ 14, 2 ਨੂੰ ਪਹਿਲਾਂ 2 ਨਾਲ, ਫਿਰ 2 ਨੂੰ 7 ਨਾਲ, ਮਾਈਨਸ ਨੂੰ ਮਾਈਨਸ ਨਾਲ ਗੁਣਾ ਕਰਨਾ ਹੈ, ਬਰਾਬਰ 2 ਤੀਆ 6x minus 2 ਏਕਮ 2 ਪਲੱਸ 7/2।
5x, ਇੱਥੇ 2 ਨਹੀਂ 4 ਹੈ, 2 ਦੂਣੀ 4 ਹੋ ਗਿਆ, ਪੰਜਾਂ 'ਚੋਂ 4 ਗਏ x, ਆ ਮਾਈਨਸ ਪਲੱਸ ਦਾ 6x ਆ ਖੱਬੇ ਹੱਥ ਆ ਕੇ ਮਾਈਨਸ ਦਾ 6x ਹੋ ਗਿਆ, ਬਰਾਬਰ ਮਾਈਨਸ 2 ਪਲੱਸ 7/2 ਪਲੱਸ 14, ਇੱਧਰ ਆ ਕੇ ਮਾਈਨਸ 14 ਹੋ ਗਏ। 6x ਦੇ ਵਿੱਚੋਂ ਇੱਕ x ਦੇ ਵਿੱਚੋਂ 6x ਘਟਾ ਦਈਏ, ਮਾਈਨਸ ਦਾ 5x ਆ ਗਿਆ, ਬਰਾਬਰ ਇੱਧਰ ਬਟੇ ਦੇ ਵਿੱਚ 2 ਹੈ, ਸਾਰਿਆਂ ਦੇ ਬਟੇ ਦੇ ਵਿੱਚ 2 ਕਰੋ ਤਾਂ ਇਹਨਾਂ ਦਾ ਬਟਾ 1 ਲੈ ਲਓ, ਸਾਰਿਆਂ ਦੇ ਇੱਕ ਇੱਕ ਆ ਗਿਆ। ਇਹਨਾਂ ਦਾ ਐਲਸੀਐਮ ਲਓ ਕੀ ਬਣਦਾ ਹੈ? ਮਾਈਨਸ 2, 2 ਹੀ ਆਏਗਾ, ਬਟੇ ਦੇ ਵਿੱਚ 1 1 ਨੂੰ 2 ਬਣਾਉਣ ਵਾਸਤੇ 2 ਨਾਲ ਨੀਚੇ 2 ਨਾਲ ਉੱਪਰ, 7/2 ਇਹ ਐਲਸੀਐਮ ਦੇ ਬਰਾਬਰ ਹੀ ਹੈ, 2 ਦਿੱਤਾ ਹੋਇਆ ਹੈ। 14 ਮਾਈਨਸ 14 ਬਟਾ 1 ਗੁਣਾ 2 ਗੁਣਾ 2 ਮਾਈਨਸ 5x minus 4 plus 7/2 minus 14 ਦੂਣਾ 28 ਬਟਾ 2 ਮਾਈਨਸ 5x, ਤਿੰਨਾਂ ਦੇ ਹਰ ਬਰਾਬਰ 1 ਲੈ ਲਓ, ਮਾਈਨਸ 4 ਪਲੱਸ 7 ਔਰ ਮਾਈਨਸ 28। ਮਾਈਨਸ ਦਾ 5x ਬਰਾਬਰ ਮਾਈਨਸ ਦੇ 4 ਮਾਈਨਸ ਦੇ 28 ਮਾਈਨਸ ਦੇ 32 ਪਲੱਸ 7 ਬਟਾ 2 ਮਾਈਨਸ 5x, ਬੱਤੀਆਂ ਦੇ ਵਿੱਚੋਂ ਮਾਈਨਸ ਦੇ 32 ਪਲੱਸ ਦੇ 7 ਤਾਂ ਮਾਈਨਸ ਦੇ ਕਿੰਨੇ ਵੱਧ ਗਏ? 25 ਬਟਾ 2 ਮਾਈਨਸ 25 ਬਟਾ 2 ਮਾਈਨਸ ਤੇ ਮਾਈਨਸ ਕੱਟਿਆ ਗਿਆ, 5 ਇੱਧਰ ਗੁਣਾ ਚ ਉੱਧਰ ਬਟੇ ਚ ਕਰ ਦਿਓ, 1 ਬਟਾ 5, 5 5 25, 5 ਬਟਾ 2 x ਬਰਾਬਰ 5 ਬਟਾ 2, ਇਹ ਆਪਣਾ ਆਨਸਰ ਆ ਗਿਆ। ਪੰਜਵਾਂ ਸਵਾਲ, 6x plus 1 ਬਟਾ 3 ਪਲੱਸ 1 ਬਰਾਬਰ x minus 3 ਬਟਾ 6। 3 ਤੇ 6 ਦਾ ਐਲਸੀਐਮ ਲਾਓ, 3 ਤੇ 6 ਦਾ ਐਲਸੀਐਮ, 3 1 3, 3 ਦੂਣੀ 6, ਐਲਸੀਐਮ ਕੀ ਆ ਗਿਆ? 3 ਦੂਣੀ 6, 3 ਗੁਣਾ 2 6 ਆ ਗਿਆ। ਤਾਂ 6 ਨਾਲ ਗੁਣਾ ਕਰੋ, 6 ਗੁਣਾ 6x plus 1 ਬਟਾ 3 ਪਲੱਸ 6 ਗੁਣਾ 1 ਬਰਾਬਰ x minus 3 ਬਟਾ 6 ਗੁਣਾ 6, 6 ਤੇ 6 ਕੱਟੇ ਗਏ, 3 ਦੂਣੀ 6।
ਉਸ ਤੋਂ ਬਾਅਦ 2 ਨਾਲ ਗੁਣਾ ਕਰੋ, 2 ਨਾਲ ਗੁਣਾ ਕਰੋ, 2 ਗੁਣਾ 6x 12x plus 2 ਏਕਮ 2 plus 6 ਬਰਾਬਰ x minus 3, 12x plus 8। ਆ ਪਲੱਸ ਦਾ x ਹੈ, ਖੱਬੇ ਹੱਥ ਆ ਕੇ ਮਾਈਨਸ x ਆ ਗਿਆ, ਮਾਈਨਸ 3। 12x ਦੇ ਵਿੱਚੋਂ x ਘਟਾ ਦਿਓ, 11x minus 3 minus 8 minus ਦੇ 11, x ਬਰਾਬਰ ਮਾਈਨਸ 11 ਬਟਾ 11 ਮਾਈਨਸ 1, x ਬਰਾਬਰ ਮਾਈਨਸ 1। ਇਹ ਆਨਸਰ ਹੈ।